ਸਤਿ ਸ਼੍ਰੀ ਅਕਾਲ ਜੀ ਸਾਥੀਓ, ਹੋਰ ਠੀਕ ਠਾਕ ਹੋ? ਤੇ ਹੋਪ ਸਾਰੇ ਠੀਕ ਠਾਕ ਹੋਵੋਗੇ। ਤੇ ਜੇ ਤੁਸੀਂ ਮੈਨੂੰ ਦੇਖ ਪਾ ਰਹੇ ਹੋਵੋਗੇ ਤੇ ਆਪਾਂ ਹੈਗੇ ਹਾਂ ਅੱਜ ਟ੍ਰੇਨ ਦੇ ਵਿੱਚ, ਤੇ ਟ੍ਰੇਨ ਦੇ ਵਿੱਚ ਮੇਰੇ ਨਾਲ ਮੇਰਾ ਜਿਗਰੀ ਯਾਰ ਭਰਾ, ਉਹ ਵੀ ਮਿਲਾਉਣਾ ਤੁਹਾਨੂੰ ਅੱਜ, ਉਹ ਵੀ ਨਾਲ ਆਪਣੇ। ਹਾਂ ਬਾਈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਅੱਜ ਦਿੱਲੀ ਦਾ ਪ੍ਰੋਗਰਾਮ ਬਣਾਇਆ, ਦਿੱਲੀ ਚੱਲੇ ਆਂਗੇ।
ਹਾਂ।
ਦਿਖਾਉਣਾ ਤੁਹਾਨੂੰ, ਕਰਾਉਣੇ ਆ ਦਰਸ਼ਨ ਮੇਲੇ ਫਿਰ ਦਿੱਲੀ ਦੇ ਵਿੱਚ।
ਕੀ ਕੀ ਅੱਜ ਦਰਸ਼ਨ ਕਰਾਉਣੇ ਆ ਫਿਰ ਲੋਕਾਂ ਨੂੰ ਅੱਜ?
ਚੱਲਾਂਗੇ ਆਪਾਂ ਸਦਰ ਬਾਜ਼ਾਰ।
ਹਾਂ, ਮਾਰਕੀਟ ਦਿਖਾਵਾਂਗੇ ਅੱਜ ਤੁਹਾਨੂੰ ਵੀ ਜਿਹੜੀ ਮਤਲਬ ਵੀ ਲੋਕ ਜਾਂਦੇ ਆ ਮਾਰਕੀਟ, ਵੀ ਤੁਸੀਂ ਵੀ ਜਿਵੇਂ ਮਤਲਬ ਨਵਾਂ ਕੋਈ ਬਿਜ਼ਨਸ ਕਰਨਾ ਹੈਗਾ ਤੇ ਬਿਜ਼ਨਸ ਕਰਨਾ ਵੀ ਕਿਵੇਂ, ਮਤਲਬ ਆਪਦੀ ਸਿਟੀ ਤੋਂ ਯਾਰ ਬਾਹਰ ਨਿਕਲੋ। ਜਦੋਂ ਤੁਸੀਂ ਬਾਹਰ ਨਿਕਲੋਗੇ ਬਾਈ ਹਨਾ, ਐਕਸਪਲੋਰ ਕਰੋਗੇ, ਨਵੀਆਂ ਨਵੀਆਂ ਚੀਜ਼ਾਂ ਦਿਮਾਗ 'ਚ ਆਉਣਗੀਆਂ, ਬਿਜ਼ਨਸ ਕਿਵੇਂ ਹੁੰਦੇ ਹਨਾ, ਤਰੀਕੇ ਆਉਣਗੇ ਉਹੋ ਜਿਹੇ, ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ ਅੱਜ ਦੀ ਵੀਡੀਓ 'ਚ, ਕਿਹਾ ਕਿ ਨਹੀਂ ਬਾਈ?
ਬਹੁਤ ਕੁਛ ਬਿਲਕੁਲ, ਰਸਤਾ ਦਿਖਾਵਾਂਗੇ ਤੁਹਾਨੂੰ, ਮਿਲਦੇ ਆਂ ਫਿਰ।
ਮੈਂ ਵੀ ਪਹਿਲੀ ਵਾਰ ਆਈ ਆ, ਬਾਈ ਜਾਊਗਾ ਅੱਜ ਮੇਰੇ ਨਾਲ ਤੇ ਬਾਈ ਮੈਨੂੰ ਦਿਖਾ ਕੇ ਲਿਆਉਂਦਾ ਮਾਰਕੀਟ, ਜਿਹੜੀ ਮੈਨੂੰ ਦਿਖਾਊਗਾ ਮਾਰਕੀਟ ਉਹ ਅੱਜ ਆਪਾਂ ਤੁਹਾਨੂੰ ਦਿਖਾ ਦੇਣੀ।
ਵੈਸੇ ਕੋਈ ਇੱਕ ਪਰਸਨਲੀ ਕੰਮ ਚੱਲੇ ਆਂਗੇ, ਕੋਈ ਓਨਲੀ ਬਾਜ਼ਾਰ ਦੇਖਣ ਨਹੀਂ ਚੱਲੇ ਅਸੀਂ, ਪਰ ਮੈਨੂੰ ਨਾਲ ਲੈ ਚੱਲਿਆ, ਮੈਂ ਕਿਹਾ ਆ ਜਾ ਤੈਨੂੰ ਕੁਛ ਖਰੀਦੋ ਫਰੋਖਤ ਕਰਾ ਕੇ ਲਿਆਵਾਂਗੇ। ਵੈਸੇ ਅਸੀਂ ਨੋਇਡਾ ਜਾਣਾ ਇੱਕ ਕੰਮ ਹੈਗਾ। ਓਕੇ ਆ, ਬਾਕੀ ਰਸਤੇ 'ਚ ਹੋਰ ਦਿਖਾਉਣੇ ਆ ਤੁਹਾਨੂੰ।
ਹਾਂ, ਬਾਕੀ ਰੌਣਕ ਮੇਲਾ ਦੇਖੋ ਤੁਸੀਂ, ਰੌਣਕ ਮੇਲਾ ਵਾਧੂ।
ਸਤਿੰਦਰ ਸਰਤਾਜ ਜਿਵੇਂ ਕਹਿੰਦਾ ਹੁੰਦਾ, ਰੰਗ ਕਣਕਾਂ ਦਾ ਹਰੇ ਤੋਂ ਸੁਨਹਿਰੀ ਹੋ ਗਿਆ। ਦੇਖ ਲਓ, ਸੁਨਹਿਰੀ ਭਾ ਮਾਰਨ ਲੱਗ ਗਈ ਹੈਗੀ ਤੇ ਵਿਸਾਖੀ ਵੀ ਨੇੜੇ ਆ ਗਈ ਹੈਗੀ ਤੇ ਬਹੁਤ ਸੋਹਣਾ ਸੀਨ ਆ, ਟ੍ਰੇਨ 'ਚੋਂ ਸ਼ੂਟ ਕਰ ਰਹੇ ਆ।
ਲੈ ਵੀ ਉਤਰ ਗਏ ਹਾਂ।
ਦਿੱਲੀ ਦਾ ਰਸ਼ ਆ ਗਿਆ ਪੂਰਾ ਯਾਰ, ਦੇਖੋ ਵੀ ਦਿੱਲੀ ਦੀ ਦੁਨੀਆ ਰੌਣਕ।
ਹਾਂ ਹਾਂ
ਸਬਜ਼ੀ ਮੰਡੀ ਸਟੇਸ਼ਨ ਤੇ ਉਤਰ ਗਏ ਹੈਗੇ।
ਹਾਂ, ਬਾਕੀ ਅੱਗੇ ਚੱਲਦੇ ਆਂ, ਦਿਖਾਉਂਦੇ ਆ ਤੁਹਾਨੂੰ ਵੀ ਕੀ।
ਹੁਣ ਇੱਥੋਂ ਲਵਾਂਗੇ ਮੈਟਰੋ, ਨੇੜੇ ਸਬਜ਼ੀ ਮੰਡੀ ਮੈਟਰੋ ਸਟੇਸ਼ਨ ਆ, ਉੱਥੋਂ ਲਵਾਂਗੇ।
ਹਾਂ, ਅੱਛਾ,
ਇੱਥੇ ਲਵਾਉਂਦੇ ਆ ਗੋਡਨੀਆਂ ਭਾਰਤ ਸਰਕਾਰ ਦੇਖੋ।
ਆਹ ਦੇ ਹਟਦੇ ਨਹੀਂ ਲੋਕ ਹਨਾ। ਲੈ ਆਇਆ ਮਾੜਾ ਜਿਹਾ ਦੱਸ ਕਿੱਥੇ ਕਿੱਥੇ ਹੋ ਕੇ ਜਾਣਾ ਆਪਾਂ।
ਹੁਣ ਆਪਾਂ ਚੱਲੇ ਆਂਗੇ ਜੀ ਸਬਜ਼ੀ ਮੰਡੀ, ਉਤਰ ਗਏ ਆਂਗੇ ਰੇਲਵੇ ਸਟੇਸ਼ਨ ਤੇ। ਇਹ ਤੋਂ ਬਾਅਦ ਮੈਟਰੋ ਸਟੇਸ਼ਨ ਲਵਾਂਗੇ। ਸਬਜ਼ੀ ਮੰਡੀ ਦੇ ਸਾਹਮਣੇ ਹੈਗਾ ਸ਼ਾਸਤਰੀ ਨਗਰ, ਉੱਥੋਂ ਆਪਾਂ ਚੱਲਾਂਗੇ ਫਿਰ ਨੋਇਡਾ ਸੈਕਟਰ 16 ਤੇ ਫਿਰ ਤੁਹਾਨੂੰ ਦਿਖਾਉਣੇ ਆਗੇ ਮੈਟਰੋ ਦੇ ਨਜ਼ਾਰੇ ਵੀ ਦਿਖਾਉਣੇ ਆ।
ਅੱਛਾ,
ਵੈਸੇ ਥੱਕ ਗਏ ਆਂਗੇ ਬਹੁਤ, ਸਵੇਰੇ ਦੇ ਚੜ੍ਹੇ ਹੋਏ ਆ 6 ਵਜੇ ਦੇ।
ਠੀਕ। ਹਾਂ
ਸਟੇਸ਼ਨ ਤੇ ਵੈਸੇ ਪੂਰਾ ਰੌਣਕ ਮੇਲਾ ਗਾ, ਭੀੜ ਬਹੁਤ ਆ, ਦੁਨੀਆ ਉਤਰੀ ਆ ਜਮਾ, ਟ੍ਰੇਨ ਖਾਲੀ ਹੋ ਗਈ।
ਹਾਂ, ਐਂ ਆ ਬਈ ਹਨਾ, ਜਿੱਥੇ ਜਾ ਵੜੋ ਐਂ ਲੱਗਦਾ ਨਾ ਵੀ ਸਾਰੀ ਦੁਨੀਆ ਇੱਥੇ ਹੀ ਵੱਸਦੀ ਹੈ ਯਾਰ ਹਨਾ।
ਇੱਥੇ ਹੀ ਵੱਸਦੀ ਆ।
ਇਹ ਆ ਗਿਆ ਸਬਜ਼ੀ ਮੰਡੀ ਰੇਲਵੇ ਸਟੇਸ਼ਨ।
ਉਹ ਦਿਖਾ।
ਇਹ ਆ Pratap Nagar railway, Pratap Nagar metro station, gate number 2।
ਆਪਾਂ ਟ੍ਰੇਨ ਵਾਲੀਆਂ ਪੌੜੀਆਂ ਤੇ ਚੜਾਂਗੇ।
ਇੱਥੇ ਹੀ ਚੱਲਾਂਗੇ, ਮੈਂ ਤਾਂ ਨਹੀਂ ਅੱਜ ਦੂਜਿਆਂ ਤੇ ਚੜਦਾ।
ਹੰਭ ਗਏ ਭਾਈ, ਬਹੁਤ ਲੰਬਾ ਸਫ਼ਰ ਹੋ ਗਿਆ।
ਇਹ ਆ
ਹੁਣ ਆਪਾਂ ਕਾਰਡਾਂ 'ਚ ਬੈਲੈਂਸ ਦੇਖਣਾ ਪਹਿਲਾਂ ਕਿੰਨਾ ਗਾ ਇੱਥੇ।
ਕਿੰਨਾ ਕਿੰਨਾ ਬੈਲੈਂਸ ਚਾਹੀਦਾ, ਕਿੰਨਾ ਕਿੰਨਾ ਬੈਲੈਂਸ ਚਾਹੀਦਾ? ਤੈਨੂੰ ਭੁਲੇਖਾ ਪਿਆ ਸੀ ਨਾ ਵੀ ਉੱਡ ਗਿਆ ਬਟੂਆ।
100 ਹਾਂ, ਮਿਨੀਮਮ 100 ਤਾਂ ਹੋਣਾ ਚਾਹੀਦਾ ਹੀ ਹੈ।
ਬਟੂਏ ਦਾ ਇੱਥੇ ਖਾਸ ਖਿਆਲ ਰੱਖਿਆ ਜਾਵੇ। ਹਾਂਜੀ ਬਾਈ, ਮਾਰਕੀਟ ਬਾਰੇ ਦੱਸੋ ਮਾੜਾ ਜਿਹਾ ਬਾਈ, ਕਿਹੜੀ ਮਾਰਕੀਟ ਹੈ?
ਇਹ ਹੈਗੀ ਲਾਲ ਕਿਲਾ ਮਾਰਕੀਟ, ਜਾਮਾ ਮਸਜਿਦ ਤੇ ਲਾਲ ਕਿਲਾ।
ਅੱਛਾ, ਲਾਲ ਕਿਲਾ ਰਹਿ ਗਿਆ ਇੱਧਰ ਸਾਹਮਣੇ ਹੈ ਨਾ।
ਆਹ ਮਾਰਕੀਟ ਰਹਿ ਗਈ ਵਰਲਡ ਮਾਰਕੀਟ।
ਆਹ ਵਰਲਡ ਮਾਰਕੀਟ ਆ ਗਈ ਹੈ ਨਾ ਪੰਛੀਆਂ ਵਾਲੀ।
ਹਾਂ, ਇਹਦੇ 'ਚ ਪੰਛੀ ਮਿਲਦੇ ਨੇ।
ਠੀਕ ਆ, ਤੇ ਬਹੁਤ ਸੋਹਣੇ ਸੋਹਣੇ ਪੰਛੀ ਆ, ਪਰ ਕੈਦ ਕਰੇ ਹੋਏ ਆ ਭਾਈ।
ਆਹ ਸਾਹਮਣੇ ਲਾ
ਬਾਕੀ ਹਰੇਕ ਦੀ ਆਪਦੀ ਆਪਦੀ ਪੈਟ ਜਾਨਵਰ ਆ, ਪਾਲਤੂ ਜਾਨਵਰ ਆ।
ਪੈਟ ਨੇ ਇਹ ਪਾਲਤੂ ਜਾਨਵਰ,
ਠੀਕ ਆ, ਹੁਣ ਆ ਕਿਹੜੀ ਆ ਬਈ ਆਹ ਮਾਰਕੀਟ?
ਉਹ ਬੈਗ ਬੂਗ ਮਿਲਦੇ ਨੇ।
ਇਹ ਦਰਗਾਹ ਆ ਗਈ ਹੈ ਨਾ। ਠੀਕ ਆ, ਚਲੋ ਆਪਾਂ ਘੁੰਮ ਘੁੰਮ ਕੇ ਦੇਖਦੇ ਆ ਮਾਰਕੀਟ, ਤੁਸੀਂ ਵੀ ਨਾਲ ਨਾਲ ਲਓ ਨਜ਼ਾਰੇ ਸਾਡੇ ਨਾਲ। ਬਾਈ ਮੈਨੂੰ ਘੁਮਾਉਣਗੇ ਅੱਜ ਸਾਰੇ ਕਿਤੇ। ਬਾਈ ਆਹ ਲਾਲ ਕਿਲਾ, ਉਹ ਪਿੱਛੇ ਸੀਗੀ ਜਾਮਾ ਕਿਹੜਾ ਸੀ, ਜਾਮਾ ਮਸਜਿਦ ਮੈਟਰੋ ਸਟੇਸ਼ਨ ਤੇ।
ਮਸਜਿਦ ਜਾਮਾ ਮਸਜਿਦ ਉੱਥੋਂ ਦਿਖਾ, ਇੱਥੋਂ ਨਹੀਂ ਵਿਊ ਸਹੀ ਆਉਂਦਾ, ਉੱਥੋਂ ਦਿਖਾ ਜਦੋਂ ਝੰਡਾ ਫਹਿਰਾਉਂਦੇ ਆ।
ਹਾਂ ਠੀਕ ਆ, ਇਹ ਆ ਲਾਲ ਕਿਲਾ
ਕਹਿੰਦੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਇੱਥੇ
ਹੈ।
ਇਸ ਜਗ੍ਹਾ ਤੇ
ਬੋਲੋ ਬੋਲੋ ਮਾੜਾ ਕੀ ਕਹਿੰਦੇ ਸੀ?
ਦੇਸ਼ ਦੇ ਪ੍ਰਧਾਨ ਮੰਤਰੀ ਇੱਥੇ ਝੰਡਾ ਚੜਾਉਂਦੇ ਨੇਗੇ 15 ਅਗਸਤ ਨੂੰ,
15 ਅਗਸਤ ਵਾਲੇ ਦਿਨ ਹਨਾ ਇੱਥੋਂ ਝੰਡਾ ਚੜਾਇਆ ਜਾਂਦਾ।
ਇੱਥੋਂ ਝੰਡਾ ਚੜਦਾ।
ਕਿੱਡੀ ਮਹਾਨਤਾ ਹੈਗੀ ਹਨਾ ਇਹਦੀ ਵੀ। ਲਾਲ ਕਿਲਾ, ਦਿੱਲੀ ਦਾ ਲਾਲ ਕਿਲਾ। ਭੀੜ ਖੈਰ ਬਹੁਤ ਆ ਇੱਥੇ ਹੈ, ਭੀੜ ਦਾ ਕੋਈ ਅੰਤ ਨਹੀਂ, ਪਰ ਦੇਖਣ ਵਾਲੀਆਂ ਚੀਜ਼ਾਂ ਹੀ ਆ। ਜੋ ਘੁੰਮ ਘੁਮਾ ਕੇ ਇਕੱਠੇ ਰਲ ਮਿਲ ਕੇ ਦੇਖਦੇ ਆ। ਬਾਈ ਮੂਹਰੇ ਮੂਹਰੇ ਲਈ ਜਾਂਦਾ ਕਿਉਂਕਿ ਬਾਈ ਭੇਤੀ ਆ ਇੱਥੋਂ ਦਾ।